ਪੰਜਾਬ ਸਰਕਾਰ ਮੁਰਦਾਬਾਦ! ਅਮਨ ਕਾਨੂੰਨ ਵਿਵਸਥਾ ਬਹਾਲ ਕਰੋ! ਅਮਨ ਕਾਨੂੰਨ ਵਿਵਸਥਾ ਬਹਾਲ ਕਰੋ! ਪੰਜਾਬ ਸਰਕਾਰ ਮੁਰਦਾਬਾਦ!
ਜਿਹੜੇ 13-0 ਕਹਿੰਦੇ ਸੀ, 3 ਤੇ ਰਹਿ ਗਏ। ਇਸ ਕਰਕੇ ਮੇਰੀ ਬੇਨਤੀ ਹੈ ਵੀਰੋ, ਪਿੰਡਾਂ ਦੇ ਵਿੱਚ ਇਕੱਠੇ ਹੋ ਜਾਓ, ਇਕਾਈਆਂ ਬਣਾਓ ਆਪਣਾ। ਰਣਵੀਰ ਕੌਰ ਮੀਆਂ ਜੀ ਵਿਚਾਰੀ ਜਿੱਥੇ ਵੀ ਕਹਦੇ ਉੱਥੇ ਪਹੁੰਚਦੀ ਹੈ। ਇਹਦੀ ਅਗਵਾਈ 'ਚ ਮੈਂ ਤਾਂ ਇਹ ਵੀ ਕਹਿਣਾ ਵੀ ਇਹਦਾ ਟਿਕਟ ਦਾ ਐਲਾਨ ਵੀ ਹੁਣੀ ਹੋ ਜੇ, ਇਹ ਹੋਰ ਤਕੜੀ ਹੋ ਜੂ। ਜੇ ਪਹਿਲਾਂ ਜਦੋਂ ਟਿਕਟ ਮਹੀਨਾ ਪਹਿਲਾਂ ਦਿੰਦੇ ਨੇ, ਮਿਲਣ ਤੇ ਟਾਈਮ ਲੱਗ ਜਾਂਦਾ ਹੈ, ਜਾ ਨਹੀਂ ਸਕਦੇ ਪਿੰਡਾਂ 'ਚ। ਵੋਟਾਂ ਫੇਰ ਮਿਲਦੀਆਂ ਨੇ ਜਦੋਂ ਆਪਾਂ ਕਿਸੇ ਭੋਗ ਤੇ, ਵਿਆਹ ਸ਼ਾਦੀ। ਹੁਣ ਵਿਚਾਰੀ
ਅੱਜ ਅਸੀਂ ਪੰਜਾਬ ਦੇ ਕਾਂਗਰਸ ਪਾਰਟੀ ਦੇ ਸੂਬਾ ਪ੍ਰਧਾਨ ਅਮਰਿੰਦਰ ਸਿੰਘ ਜੀ ਰਾਜਾ ਵੜਿੰਗ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਥੱਲੇ ਅੱਜ ਜੋ ਪੰਜਾਬ ਦੇ ਵਿੱਚ ਕਾਨੂੰਨ ਵਿਵਸਥਾ ਹੈ, ਉਹ ਇਤਨੀ ਮਾੜੀ ਹੋ ਰਹੀ ਹੈ, ਉਹਨਾਂ ਦੇ ਖਿਲਾਫ ਅਸੀਂ ਹਲਕਾ ਇੰਚਾਰਜ ਡਾਕਟਰ ਰਣਵੀਰ ਕੌਰ ਮੀਆਂ ਦੀ ਅਗਵਾਈ ਥੱਲੇ ਸਰਕਾਰ ਦੇ ਖਿਲਾਫ ਰੋਸ ਪ੍ਰਦਰਸ਼ਨ ਕਰ ਰਹੇ ਹਾਂ, ਤਾਂ ਕਿ ਇਹ ਸਰਕਾਰ ਨੂੰ ਪਤਾ ਲੱਗ ਚੱਲੇ ਕਿ ਕੱਲ ਪੂਰੇ 2.5 ਸਾਲ ਹੋ ਗਏ ਸਰਕਾਰ ਨੂੰ, ਅੱਜ ਕੋਈ ਵੀ ਬੰਦਾ ਇਹ ਨਹੀਂ ਕਹਿ ਸਕਦਾ ਵੀ ਮੈਂ ਰਾਤ ਸ਼ਾਮ ਦੇ 7 ਵਜੇ ਤੋਂ ਪਹਿਲਾਂ ਬਾਅਦ ਚ ਘਰੇ ਵਗ ਜੂਗਾ। ਇੰਨੀ ਜਿਹੜੇ ਨਸ਼ੇ ਹੈ, ਉਹ ਇੰਨੇ ਘਰ ਘਰ ਪਹੁੰਚ ਚੁੱਕੇ ਹੈ ਕਿ ਪਹਿਲਾਂ ਇਹ ਹੁੰਦਾ ਸੀ ਕਿ ਸਰਕਾਰਾਂ ਨਸ਼ੇ ਨਹੀਂ ਫੜਦੀਆਂ, ਹੁਣ ਵਾਲੀਆਂ ਸਰਕਾਰਾਂ ਹੋਮ ਡਿਲੀਵਰੀ ਕਰਦੀਆਂ। ਕੋਈ ਕਾਨੂੰਨ ਵਿਵਸਥਾ ਜਮਾਂ ਜ਼ੀਰੋ ਤੇ ਹੈ। ਕੋਈ ਕਿਸੇ ਦੀ ਜਾਨ ਕਿਸੇ ਵੀ ਵੇਲੇ ਕੋਈ ਵੀ ਕੋਈ ਹਾਦਸਾ ਕਦੋਂ ਵੀ ਵਾਪਰ ਸਕਦਾ ਹੈ। ਇਸ ਕਰਕੇ ਪੰਜਾਬ ਦੇ ਇੰਨੇ ਮਾੜੇ ਹਾਲਾਤ ਨੇ, ਕੋਈ ਵੀ ਸਰਕਾਰ ਨੇ ਹਜੇ ਤੱਕ ਜ਼ੀਰੋ ਲਾਈਨ ਤੇ ਖੜੀ ਹੈ ਕਿ ਉਹਨੇ ਕੋਈ ਲੋਕਾਂ ਦੀ ਕੋਈ ਯੋਗਤਾ ਤੇ ਕੋਈ ਆਧਾਰ ਤੇ ਕੋਈ ਕੰਮ ਕੀਤਾ ਹੋਵੇ। ਇਸ ਕਰਕੇ ਅਸੀਂ ਸਰਕਾਰ ਨੂੰ ਜਗਾਉਣ ਜਾ ਰਹੇ ਹਾਂ ਕਿ ਤੁਹਾਨੂੰ 2.5 ਸਾਲ ਹੋ ਗਏ, ਤੁਸੀਂ ਲੋਕਾਂ ਨਾਲ ਵਾਅਦੇ ਕੀਤੇ ਸੀ। ਪੰਜਾਬ ਦਾ ਮਾਹੌਲ ਬਹੁਤ ਜ਼ਿਆਦਾ ਖਰਾਬ ਹੈ, ਪੰਜਾਬ ਦੇ ਵਿੱਚ ਨਸ਼ੇ ਮਾੜੇ ਨੇ, ਕੋਈ ਕਿਸੇ ਬੱਚੇ ਨੂੰ ਨੌਕਰੀ ਨਹੀਂ ਮਿਲ ਰਹੀ, ਹੋਰ ਸਾਰੀਆਂ ਵਿਵਸਥਾਵਾਂ ਜਿਹੜੀਆਂ ਬੁਰਾ ਹਾਲ ਹੈ। ਅਸੀਂ ਉਹਦੇ ਖਿਲਾਫ ਅੱਜ ਅਸੀਂ ਰੋਸ ਪ੍ਰਦਰਸ਼ਨ ਕਰ ਰਹੇ ਹਾਂ।
ਰਣਵੀਰ ਕੌਰ ਜੀ, ਅੱਜ ਕਾਂਗਰਸ ਪਾਰਟੀ ਵੱਲੋਂ ਪੰਜਾਬ ਦੇ ਜਿਹੜੀ ਸਰਕਾਰ ਦੇ ਖਿਲਾਫ ਕਾਫੀ ਪ੍ਰੋਟੈਸਟ ਕੀਤਾ ਜਾ ਰਿਹਾ, ਕੀ ਕਹਿਣਾ ਚਾਹੁੰਦੇ ਹੋ ਅੱਜ ਦੇ ਪ੍ਰੋਟੈਸਟ ਬਾਰੇ?
ਅੱਜ ਦਾ ਜਿਹੜਾ ਪ੍ਰੋਟੈਸਟ ਹੈ, ਕਾਂਗਰਸ ਪਾਰਟੀ ਨੇ ਆਮ ਆਦਮੀ ਨੂੰ ਪਾਰਟੀ ਦੀ ਸਰਕਾਰ ਨੂੰ, ਜੋ ਇਹ ਗੁੰਗੀ ਬੋਲੀ ਸਰਕਾਰ ਨੂੰ ਜਗਾਉਣ ਲਈ ਕੀਤਾ ਗਿਆ ਹੈ, ਕਿਉਂਕਿ ਜਿਸ ਤਰ੍ਹਾਂ ਦਿਨ ਬ ਦਿਨ ਖੂਨ ਖਰਾਬਾ, ਅਤਿਆਚਾਰ ਵੱਧ ਰਿਹਾ ਹੈ, ਤਾਂ ਅਸੀਂ ਉਮੀਦ ਕਰਦੇ ਹਾਂ ਕਿ ਉਹ ਬਹੁਤ ਹੀ ਵੱਡੇ ਵੱਡੇ ਵਾਅਦੇ ਕਰਕੇ ਇੱਥੇ ਸਰਕਾਰ ਲੈ ਕੇ ਆਏ ਸੀਗੇ ਔਰ ਲੋਕਾਂ ਨੇ ਬੜਾ ਪਿਆਰ ਬਖਸ਼ਿਆ ਸੀ, ਬੜਾ ਮਾਣ ਬਖਸ਼ਿਆ ਸੀ, ਕਿਉਂਕਿ ਉਹਨਾਂ ਦਾ ਨਾਰਾ ਬਦਲਾਵ ਦਾ ਸੀ। ਪਰ ਬਦਲਾਵ ਇੱਕ ਪੋਜ਼ਿਟਿਵ ਬਦਲਾਵ ਦੀ ਗੱਲ ਕੀਤੀ ਸੀ, ਨੈਗੇਟਿਵ ਬਦਲਾਵ ਦੀ ਗੱਲ ਨਹੀਂ ਕੀਤੀ ਗਈ ਸੀ। ਅੱਜ ਦਿਨ ਦਿਹਾੜੇ ਕਤਲ ਹੋ ਰਹੇ ਹੈ, ਲੇਡੀਜ਼ ਦੇ ਹੱਥੋਂ ਮੋਬਾਈਲ ਖੋਏ ਜਾ ਰਹੇ ਹੈ, ਕੰਨਾਂ ਦੇ ਵਾਲੀਆਂ ਪੱਟੀਆਂ ਜਾ ਰਹੀਆਂ ਨੇ, ਨੌਜਵਾਨਾਂ ਨੂੰ ਸ਼ਰੇਆਮ ਗੋਲੀਆਂ ਨਾਲ ਮਾਰ ਦਿੱਤਾ ਜਾਂਦਾ ਹੈ। ਜਿਵੇਂ 2022 ਦੀ ਗੱਲ ਕਰਾਂ, ਜਦੋਂ ਇਹ ਨਵੀਂ ਨਵੀਂ ਸਰਕਾਰ ਹੋਂਦ ਵਿੱਚ ਆਈ ਹੈ, ਉਦੋਂ ਘੱਟੋ ਘੱਟ 70-70 ਹਜ਼ਾਰ ਦੇ ਕਰੀਬ ਮਾਮਲੇ ਦਰਜ ਹੋਏ ਸੀਗੇ। ਜੇ ਲਗਭਗ ਲਿੱਤਾ ਜਾਵੇ ਤਾਂ 73,063 ਆਧਾਰ ਤੇ ਕੇਸ ਦਰਜ ਹੋਏ, ਜਿਨ੍ਹਾਂ ਦੇ ਵਿੱਚੋਂ 600 ਮਾਮਲੇ ਲਗਭਗ ਸਿਰਫ ਕਤਲ ਦੇ ਮਾਮਲੇ ਸੀਗੇ। ਤੇ ਅਗਰ ਆਪਾਂ ਦੇਖਿਆ ਜਾਵੇ 365 ਦਿਨਾਂ ਚੋਂ ਜੇ 600 ਮਾਮਲੇ ਸਾਡੇ ਕੋਲ ਸਿਰਫ ਕਤਲ ਦੇ ਆ, ਤਾਂ ਪ੍ਰਤੀ ਦਿਨ ਦੋ ਕਤਲ ਦੇ ਮਾਮਲੇ ਹਰ ਰੋਜ਼ ਸਾਹਮਣੇ ਆ ਰਹੇ ਹੈ। ਤਾਂ ਸਰਕਾਰ ਨੂੰ ਜਾਗਣ ਦੀ ਲੋੜ ਹੈ। ਹੁਣ ਇਹ ਗੱਪਾਂ ਤੇ ਚੁਟਕਲਿਆਂ ਦਾ ਸਮਾਂ ਖਤਮ ਹੋ ਗਿਆ ਹੈ। 3 ਸਾਲ ਕਰੀਬ ਬੀਤਣ ਤੇ ਆ ਗਏ ਹੈ। ਕੰਮ ਕਰਕੇ ਦਿਖਾਓ। ਜੇ ਕੰਮ ਨਹੀਂ ਹੁੰਦੇ ਤਾਂ ਤੁਸੀਂ ਘੱਟੋ ਘੱਟ ਕਾਨੂੰਨ ਵਿਵਸਥਾ, ਤੁਹਾਡੇ ਕੋਲੇ ਅੱਛੀ ਪੁਲਿਸ ਹੈ, ਤੁਸੀਂ ਉਸ ਨੂੰ ਲਗਾਓ ਕਿ ਅਸੀਂ ਲਾਅ ਐਂਡ ਆਰਡਰ ਨੂੰ ਮੇਨਟੇਨ ਕਰ ਸਕੀਏ, ਵਪਾਰੀ ਵਰਗ ਪ੍ਰਮੋਟ ਹੋ ਸਕੇ। ਦਿਨ ਬ ਦਿਨ ਹਰ ਇੱਕ ਚੀਜ਼ ਦੇ ਵਿੱਚ ਅਸੀਂ ਗਿਰਾਵਟ ਆ ਰਹੀ ਹੈ, ਭਾਵੇਂ ਉਹ ਕਿਸਾਨੀ ਵਰਗ ਹੈ, ਭਾਵੇਂ ਉਹ ਵਪਾਰੀ ਵਰਗ ਹੈ, ਭਾਵੇਂ ਲਾਅ ਐਂਡ ਆਰਡਰ ਹੈ। ਸੋ ਅਸੀਂ ਤੁਹਾਨੂੰ ਇੱਕ ਰਿਕੁਐਸਟ ਕਰਦੇ ਹਾਂ, ਅਸੀਂ ਪ੍ਰੋਟੈਸਟ ਕਰਦੇ ਹਾਂ ਕਾਂਗਰਸ ਪਾਰਟੀ ਵੱਲੋਂ, ਰਾਜਾ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਵੱਲੋਂ ਸਭ ਨੂੰ ਬੇਨਤੀ ਹੈ ਕਿ ਅੱਜ ਦਾ ਜਿਹੜਾ ਇਹ ਧਰਨਾ ਉਹ ਸਿਰਫ ਤੇ ਸਿਰਫ ਆਮ ਆਦਮੀ ਪਾਰਟੀ ਦੇ ਖਿਲਾਫ ਹੈ ਕਿ ਉਹ ਲਾਅ ਐਂਡ ਆਰਡਰ ਨੂੰ ਮੇਨਟੇਨ ਨਹੀਂ ਕਰ ਪਾ ਰਹੇ ਨੇ। ਬਹੁਤ ਬਹੁਤ ਧੰਨਵਾਦ।